ਬਹੁਤ ਹੀ ਦੁਖਦਾਇਕ ਜੋ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਦੁਨੀਆ ਕੋਨੇ-ਕੋਨੇ ਵਿੱਚ ਇਹ ਖਬਰ ਜਿਹੜੀ ਅੱਗ ਵਾਂਗ ਫੈਲ ਚੁੱਕੀ ਹੈ। ਸਾਡੀ ਕੈਪੀਟਲ ਨਿਊ ਦਿੱਲੀ, ਲਾਲ ਕਿਲੇ 'ਤੇ ਦੇਖਿਆ ਜਾਵੇ ਕਿ ਜੋ ਅਣਸੁਖਾਵੀਂ ਘਟਨਾ ਵਾਪਰੀ ਹੈ ਉਸ ਨੂੰ ਅਸੀਂ ਕਵਰ ਕਰ ਰਹੇ ਹਾਂ। ਨਿਊਜ਼ ਅਠਾਰਾਂ ਤੋਂ ਰੈਜ਼ੀਡੈਂਟ ਸਾਡੇ ਐਡੀਟਰ ਵਿਸ਼ਾਲ ਜੀ ਲਾਈਨ 'ਤੇ ਨੇ, ਜੋ ਕਿ ਸਾਡਾ ਸਾਥ ਦੇਣਗੇ। ਵਿਸ਼ਾਲ ਜੀ, ਪ੍ਰਬੰਧ ਵਿੱਚ ਆਪ ਜੀ ਨੂੰ ਜੀ ਆਇਆਂ, ਬੜਾ ਦੁੱਖ ਅਸੀਂ ਮਹਿਸੂਸ ਕਰ ਰਹੇ ਹਾਂ। ਸਭ ਭਾਰਤੀ ਲੋਕ, ਭਾਰਤ ਨੂੰ ਪਿਆਰ ਕਰਨ ਵਾਲੇ ਲੋਕ ਹਮੇਸ਼ਾ ਹੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਅਤੇ ਠੰਡੀਆਂ ਹਵਾਵਾਂ ਦੀ ਅਰਦਾਸ ਕਰਦੇ ਨੇ ਕਿ ਸਾਨੂੰ ਹਮੇਸ਼ਾ ਹੀ ਖਬਰਾਂ ਮਿਲਣ, ਦੇਸ਼ ਤਰੱਕੀ ਕਰੇ, ਦੇਸ਼ ਦੇ ਵਿੱਚ ਆਇਆ ਦਿਨ ਖੁਸ਼ੀਆਂ ਵਾਲਾ ਹੋਵੇ। ਪਰ ਜਦੋਂ ਅਚਨਚੇਤ ਇਹੋ ਜਿਹੇ ਹਾਲਾਤ ਕੁਝ ਇਹੋ ਜਿਹੇ ਜ਼ਾਲਮ ਲੋਕ ਪੈਦਾ ਕਰਦੇ ਨੇ ਤਾਂ ਕਿੰਨਾ ਨੁਕਸਾਨ ਕਰਦੇ ਨੇ, ਤਾਂ ਬਾਹਰ ਬੈਠੇ ਲੋਕ ਆਪਣੇ ਦੇਸ਼ ਤੋਂ ਜਿਨ੍ਹਾਂ ਨੇ ਦੂਰੀ ਤੇ ਬੈਠੇ ਨੇ ਉਹ ਬੜੇ ਹੀ ਭਾਵੁਕ ਅਤੇ ਚਿੰਤਤ ਫਿਕਰਮੰਦ ਉਹਨਾਂ ਦਾ ਹੋਣਾ ਸੁਭਾਵਿਕ ਹੈ। ਵਿਸ਼ਾਲ ਜੀ, ਕਿੰਨੇ ਵਜੇ ਕਿਸ ਤਰ੍ਹਾਂ ਇਹ ਦੁਖਦਾਇਕ ਘਟਨਾ ਵਾਪਰੀ, ਜ਼ਾਲਮ ਲੋਕਾਂ ਨੇ ਜਿਹੜਾ ਜ਼ੁਲਮ ਕੀਤਾ, ਕੀ ਕਹਿਣਾ ਚਾਹੁੰਦੇ ਹੋ ਅਤੇ ਕਿੰਨਾ ਕੁ ਇਸ ਵੇਲੇ ਜਾਨੀ ਨੁਕਸਾਨ ਹੋ ਚੁੱਕਾ?
ਜਿਹੜਾ ਜਾਨੀ ਨੁਕਸਾਨ ਹੈਗਾ ਉਹ ਦਸ ਮੌਤਾਂ ਹੋ ਚੁੱਕੀਆਂ ਨੇ ਤੇ ਚੌਵੀ ਦੇ ਜਿਹੜੇ ਕਰੀਬ ਜਿਹੜੇ ਲੋਕ ਹਨ ਉਹ ਜ਼ਖਮੀ ਹੋ ਚੁੱਕੇ ਨੇ। ਤੇ ਇਹ ਜਿਹੜਾ ਬਲਾਸਟ ਹੋਇਆ ਇਹ ਲਾਲ ਕਿਲੇ ਦਾ ਇੱਕ ਮੈਟਰੋ ਸਟੇਸ਼ਨ ਹੈਗਾ ਇੱਕ ਨੰਬਰ, ਉਸ ਦੇ ਬਾਹਰ ਹੈਗਾ ਜਿਹੜਾ ਬਲਾਸਟ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹੀ ਲੱਗ ਰਿਹਾ ਸੀਗਾ ਕਿ ਸਿਲੰਡਰ ਦਾ ਬਲਾਸਟ ਆ, ਤੇ ਸਿਲੰਡਰ ਦੇ ਬਲਾਸਟ ਤੋਂ ਬਾਅਦ ਇੱਕਦਮ ਹੀ ਜਿਹੜਾ ਜਿਹੜੀ ਸੜਕ ਸੀਗੀ ਉਹਦਾ ਰੰਗ ਵੀ ਪੂਰੀ ਤਰ੍ਹਾਂ ਕਾਲਾ ਹੋ ਗਿਆ ਤੇ ਧੂੰਆਂ ਲਗਾਤਾਰ ਉੱਠਦਾ ਰਿਹਾ। ਤੇ ਇੱਕ ਤੋਂ ਇੱਕ ਜਿਹੜੀਆਂ ਜਦ ਬਲਾਸਟ ਹੋਇਆ ਤਾਂ ਉਹ ਤੋਂ ਬਾਅਦ ਆਸ-ਪਾਸ ਦੀਆਂ ਜਿਹੜੀਆਂ ਕਈ ਗੱਡੀਆਂ ਨੂੰ ਇਹਨੇ ਆਪਣੀ ਲਪੇਟ ਦੇ ਵਿੱਚ ਵੀ ਲੈ ਲਿੱਤਾ। ਲੇਕਿਨ ਇਸ ਸਮੇਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹ ਜਿਹੜਾ ਬਲਾਸਟ ਹੋਇਆ ਹੈਗਾ ਇਹ ਇੱਕ ਹੁੰਡਈ ਕੰਪਨੀ ਦੀ ਕਾਰ ਕਾਰ ਹੁੰਦੀ ਆ ਆਈ ਟਵੰਟੀ, ਉਹਦੇ ਵਿੱਚ ਜਿਹੜਾ ਹੈ ਬਲਾਸਟ ਹੋਇਆ। ਤੇ ਉਸ ਸਮੇਂ ਜਦ ਬਲਾਸਟ ਹੋਇਆ ਤਾਂ ਲੋਕਾਂ ਦੇ ਜਿਹੜੇ ਚੀਥੜੇ ਸੀਗੇ ਉਹ ਅਲੱਗ-ਅਲੱਗ ਥਾਵਾਂ ਤੇ ਜਾ ਕੇ ਗਿਰੇ ਵੀ, ਚਾਹੇ ਉਹ ਕਾਰਾਂ ਸੀਗੀਆਂ ਚਾਹੇ ਲੋਕ ਸੀਗੇ ਜਿਹੜੇ ਇਹਦੇ ਵਿੱਚ ਮਾਰੇ ਵੀ ਗਏ ਨੇ ਜਾਂ ਫਿਰ ਜ਼ਖਮੀ ਹੋ ਗਏ ਨੇ, ਕਿਉਂਕਿ ਜਿਸ ਤਰ੍ਹਾਂ ਦੇ ਵਿਜ਼ੂਅਲ ਦਿਖਾਈ ਵੀ ਦੇ ਰਹੇ ਨੇ ਤਾਂ ਉਸ ਦੇ ਵਿੱਚ ਸਮਝਿਆ ਜਾ ਰਿਹਾ ਕਿ ਦੂਰ ਦੂਰ ਤੱਕ ਜਿਹੜੀਆਂ ਲੋਹਾ ਸੀਗਾ ਕਾਰਾਂ ਦਾ ਟੁੱਟ ਕੇ ਦੂਰ ਤੱਕ ਜਾ ਗਿਰਿਆ ਤੇ ਇਹ ਹਾਈ ਡੈਂਸਿਟੀ ਦਾ ਜਿਹੜਾ ਸੀਗਾ ਬਲਾਸਟ ਦੱਸਿਆ ਜਾ ਰਿਹਾ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਬਾਅਦ ਜਿਹੜਾ ਇਹ ਪਹਿਲੀ ਵਾਰ ਇਸ ਸਮੇਂ ਇਹ ਬਲਾਸਟ ਹੋਇਆ ਤੇ ਇਹਦੀ ਜਾਂਚ ਵਾਸਤੇ ਐਨ ਆਈ ਏ, ਐਨ ਐਸ ਜੀ ਤੇ ਹੋਰ ਰੌ ਲੱਗੀ ਹੋਈ ਹੈ। ਇਸੇ ਤਰ੍ਹਾਂ ਆਈ ਬੀ ਦੀਆਂ ਜਿਹੜੀਆਂ ਟੀਮਾਂ ਅਲੱਗ-ਅਲੱਗ ਕੰਮ ਕਰ ਰਹੀਆਂ ਨੇ ਤੇ ਪਤਾ ਲਗਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਹੈ। ਬੱਟ ਸਾਹਿਬ, ਇਹਨੂੰ ਇਸ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਅੱਜ ਸਵੇਰੇ ਹੀ ਜਿਹੜਾ ਦਿੱਲੀ ਦੇ ਨਾਲ ਲੱਗਦਾ ਫਰੀਦਾਬਾਦ ਦਾ ਏਰੀਆ ਹੈ, ਉੱਥੇ ਉਨੱਤੀ ਸੌ ਕਿਲੋਗ੍ਰਾਮ ਐਕਸਪਲੋਸਿਵ, ਚਾਹੇ ਉਹ J and K police, Haryana police ਤੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਸਾਂਝੇ ਆਪਰੇਸ਼ਨ ਦੇ ਨਾਲ ਰਿਕਵਰ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਢੇ ਤਿੰਨ ਸੌ ਕਿਲੋ ਤਾਂ ਆਰ ਡੀ ਐਕਸ ਸੀ ਤੇ ਉਸ ਨੂੰ ਵੀ ਇਸ ਘਟਨਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਉਹਦੇ ਵਿੱਚ ਇੱਕ ਡਾਕਟਰ, ਇੱਕ ਮੌਲਵੀ ਤੇ ਕਈ ਹੋਰ ਜਿਹੜੇ ਤੇ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਜਾਂਚ ਏਜੰਸੀ ਹੈ ਐਨ ਆਈ ਏ, ਉਹਨੇ ਆਪਣੀ ਜਾਂਚ ਸ਼ੁਰੂ ਕੀਤੀ ਹੋਈ ਹੈ। ਇਸੇ ਤਰ੍ਹਾਂ ਆਈ ਬੀ ਨੇ ਕਰ ਦਿੱਤੀ ਹੈ ਤੇ ਪਲ ਪਲ ਦੀ ਜਿਹੜੀ ਜਾਣਕਾਰੀ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਲੈ ਰਹੇ ਨੇ ਤੇ ਥੋੜੀ ਦੇਰ ਬਾਅਦ ਹੀ ਉਹ ਘਟਨਾ ਸਥਲ ਵੀ ਜਾ ਜਾ ਰਹੇ ਨੇ ਤੇ ਇਹ ਵੀ ਹੁਣੇ ਹੁਣੇ ਉਹ ਘਟਨਾ ਸਥਲ ਦੇ ਉੱਤੇ ਪਹੁੰਚ ਚੁੱਕੇ ਨੇ ਅਮਿਤ ਸ਼ਾਹ ਤੇ ਨਾਲ ਪੂਰੇ ਹਾਲਾਤ ਦਾ ਜਾਇਜ਼ਾ ਘਟਨਾ ਸਥਲ ਤੇ ਜਾ ਕੇ ਉਹਨਾਂ ਵੱਲੋਂ ਲਿਆ ਵੀ ਜਾ ਰਿਹਾ ਹੈ।
ਵਿਸ਼ਾਲ ਜੀ।
ਲੇਕਿਨ ਇਸ ਦੇ ਨਾਲ ਦਾ ਜਿਹੜਾ ਏਰੀਆ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਭੀੜ ਭੜੱਕੇ ਵਾਲਾ ਏਰੀਆ ਹੈ, ਇਹਦੇ ਨਾਲ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਆ ਜਾਂਦਾ ਹੈ ਤੇ ਨਾ ਸੌਰੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਆ ਜਾਂਦਾ ਹੈ। ਇਹਦੇ ਨਾਲ ਹੀ ਜਿਹੜੀਆਂ ਕਾਫੀ ਵੱਡੀਆਂ ਇਮਾਰਤਾਂ ਵੀ ਨੇ ਤੇ ਇੱਥੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈ ਹਰ ਸਮੇਂ।
ਜੀ। ਵਿਸ਼ਾਲ ਜੀ, ਇਹ ਤੁਸੀਂ ਜਿਵੇਂ ਮੈਂਸ਼ਨ ਕਰ ਚੁੱਕੇ ਕਿ ਕਾਫੀ ਲੰਬੇ ਸਮੇਂ ਬਾਅਦ ਇਹੋ ਜਿਹਾ ਹਾਦਸਾ ਜਿਹੜਾ ਵਾਪਰਿਆ ਹੈ ਅਤੇ ਨਾਲ ਹੀ ਆਪਾਂ ਮੈਂਸ਼ਨ ਕੀਤਾ ਕਿ ਫਰੀਦਾਬਾਦ ਜਿਹੜਾ ਕਿ ਥੋੜੀ ਦੂਰੀ ਤੇ ਹੈ, ਜਿੱਥੋਂ ਕਿ ਉਨੱਤੀ ਸੌ ਕਿਲੋ ਵਿਸਫੋਟਕ ਹਾਂਜੀ ਸਣੇ ਹਥਿਆਰ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਔਰ ਇਹਦੇ ਪਿੱਛੇ ਔਰ ਕਿਸੇ ਦਾ ਹੱਥ ਜਾਂ ਫਿਰ ਅਸੀਂ ਟੂ ਅਰਲੀ ਟੂ ਆਸਕ, ਉਹਦਾ ਜਵਾਬ ਦੇਣਾ ਹਾਲੇ ਅਰਲੀ ਹੈ ਔਰ ਐਨ ਆਈ ਏ ਦੀ ਜਾਂਚ ਜਿੱਥੇ ਕਰ ਰਹੀ ਹੈ ਉੱਥੇ ਜੇ ਕਿਸੇ ਨੂੰ ਹੋਰ ਵੀ ਜਾਣਕਾਰੀ ਹੋਵੇ ਤਾਂ ਉੱਥੋਂ ਦੀ ਏਜੰਸੀ ਨਾਲ ਤਾਲਮੇਲ ਕਰਨਾ ਚਾਹੀਦਾ, ਕਿਉਂਕਿ ਸਾਡੀ ਆਵਾਜ਼ ਦੁਨੀਆ ਕੋਨੇ ਕੋਨੇ ਵਿੱਚ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਇਸ ਵੇਲੇ ਦਸ ਜਿੱਥੇ ਮੌਤਾਂ ਹੋਈਆਂ ਨੇ, ਉੱਥੇ ਜ਼ਖਮੀ ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰ ਹੋਏ ਨੇ ਔਰ ਇਸ ਦੇ ਵਿੱਚ ਜਿਹੜਾ ਇਹ ਇਲਾਕਾ ਆ ਔਰ ਕਿੰਨੇ ਹੋਰ ਜਿਹੜੇ ਸਾਡੇ ਅਸੀਂ ਕਹਿ ਸਕਦੇ ਹਾਂ ਕਿ ਸਟੇਟਸ ਨੇ ਜਿਨ੍ਹਾਂ ਨੂੰ ਰੈੱਡ ਅਲਰਟ ਕਰ ਦਿੱਤਾ ਗਿਆ ਹੈ।
ਦੇਖੋ ਬੱਟ ਸਾਹਿਬ, ਪੂਰੇ ਦਾ ਪੂਰਾ ਜਿਹੜਾ ਦਿੱਲੀ ਹੈ ਉਹਨੂੰ ਹਾਈ ਅਲਰਟ ਕਰ ਦਿੱਤਾ ਗਿਆ ਹੈ। ਜਿਹੜੇ ਹਸਪੀਟਲ ਨੇ ਉਹਨਾਂ ਨੂੰ ਹਾਈ ਅਲਰਟ ਕਰ ਦਿੱਤਾ ਗਿਆ ਹੈ ਤੇ ਗ੍ਰਹਿ ਮੰਤਰੀ ਇਸ ਸਮੇਂ ਲੋਕ ਨਾਇਕ ਜੈ ਪ੍ਰਕਾਸ਼ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ, ਜਿੱਥੇ ਕਿ ਜ਼ਖਮੀਆਂ ਨੂੰ ਜਾਂ ਫਿਰ ਜਿਨ੍ਹਾਂ ਦੀਆਂ ਡੈੱਡ ਬੋਡੀਆਂ ਨੇ ਉੱਥੇ ਲੈ ਕੇ ਜਾਈਆਂ ਗਈਆਂ ਸੀਗੀਆਂ। ਤੇ ਇਸ ਸਮੇਂ ਜਿਹੜੇ ਅਮਿਤ ਸ਼ਾਹ ਨੇ ਲੋਕ ਨਾਇਕ ਜੈ ਪ੍ਰਕਾਸ਼ ਜਿਹੜਾ ਹਸਪੀਟਲ ਹੈ ਦਿੱਲੀ ਦੇ ਵਿੱਚ, ਉੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਵਾਸਤੇ ਪਹੁੰਚੇ ਨੇ ਤੇ ਉਸ ਤੋਂ ਬਾਅਦ ਉਹ ਘਟਨਾ ਸਥਲ ਦਾ ਦੌਰਾ ਵੀ ਕਰਨਗੇ। ਜਿਸ ਤਰ੍ਹਾਂ ਉਹਨਾਂ ਨੇ ਆਪਣੇ ਜਿਹੜਾ ਸੰਦੇਸ਼ ਜਾਰੀ ਕੀਤਾ ਹੈ ਉਸ ਦੇ ਵਿੱਚ ਕਿਹਾ ਵੀ ਸੀ ਕਿ ਮੈਂ ਜਲਦੀ ਹੀ ਘਟਨਾ ਸਥਲ ਵੀ ਜਾਵਾਂਗਾ ਤੇ ਨਾਲ ਦੀ ਨਾਲ ਉਹ ਘਟਨਾ ਦੇ ਕੁਝ ਦੇਰ ਬਾਅਦ ਹੀ ਹਸਪੀਟਲ ਜਾ ਪਹੁੰਚੇ ਨੇ, ਜਿੱਥੇ ਜ਼ਖਮੀਆਂ ਦਾ ਹਾਲ ਚਾਲ ਵੀ ਪੁੱਛਿਆ ਜਾ ਰਿਹਾ। ਤੇ ਕਿਉਂਕਿ ਜਿੱਥੇ ਤੱਕ ਹਾਈ ਅਲਰਟ ਦੀ ਗੱਲ ਹੈ, ਸਾਰੇ ਦੇਸ਼ ਦੇ ਵਿੱਚ ਖਾਸ ਤੌਰ ਤੇ ਜਿਹੜਾ ਨਾਰਦਰਨ ਇੰਡੀਆ ਹੈਗਾ ਇਹਦੇ ਵਿੱਚ ਪੂਰੀ ਤਰ੍ਹਾਂ ਨਾਲ ਹਾਈ ਅਲਰਟ ਕਰ ਦਿੱਤਾ ਗਿਆ ਹੈ, ਚਾਹੇ ਉਹ ਦਿੱਲੀ ਹੋਵੇ, ਦਿੱਲੀ ਦੇ ਨਾਲ ਲੱਗਦਾ ਹਰਿਆਣਾ ਹੋਵੇ, Punjab, ਚੰਡੀਗੜ੍ਹ, ਇਸੇ ਤਰ੍ਹਾਂ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਇਸੇ ਤਰ੍ਹਾਂ ਯੂਪੀ ਨੂੰ ਤੇ ਬਿਹਾਰ ਨੂੰ ਪੂਰੀ ਤਰ੍ਹਾਂ ਤੇ ਹਾਈ ਅਲਰਟ ਕਰ ਦਿੱਤਾ ਗਿਆ, ਕਿਉਂਕਿ ਬਿਹਾਰ ਦੇ ਵਿੱਚ ਕੱਲ ਵਿਧਾਨ ਸਭਾ ਦਾ ਜਿਹੜਾ ਦੂਸਰੇ ਗੇੜ ਦਾ ਜਿਹੜਾ ਵੋਟਾਂ ਪੈਣੀਆਂ ਨੇ ਤੇ ਉੱਥੇ ਵੀ ਭਾਰੀ ਤਾਦਾਦ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਸੈਂਸਿਟਿਵ ਏਰੀਏ ਨੇ ਉਹਨਾਂ ਨੂੰ ਪੂਰੀ ਹਾਈ ਅਲਰਟ ਤੇ ਰੱਖਿਆ ਗਿਆ।
ਰੇਲਵੇ ਸਟੇਸ਼ਨ, ਹਵਾਈ ਅਡਾਨਾ ਤੇ ਕੋਈ ਪ੍ਰਭਾਵ ਤਾਂ ਨਹੀਂ ਪਿਆ ਔਰ ਰੱਦ ਤਾਂ ਨਹੀਂ ਹੋਈਆਂ ਕੁਝ ਹਵਾਈ ਉਡਾਨਾਂ?
ਬਿਲਕੁਲ ਬੱਟ ਸਾਹਿਬ, ਕੋਈ ਵੀ ਹਵਾਈ ਉਡਾਨ ਰੱਦ ਨਹੀਂ ਹੋਈ, ਬਲਕਿ ਜਿੱਥੇ ਜਿੱਥੇ ਹਵਾਈ ਅੱਡੇ ਨੇ ਜਾਂ ਫਿਰ ਰੇਲਵੇ ਸਟੇਸ਼ਨ ਨੇ ਉਹਨਾਂ ਨੂੰ ਹਾਈ ਅਲਰਟ ਤੇ ਪਹਿਲਾਂ ਹੀ ਰੱਖਿਆ ਗਿਆ ਹੈ ਤੇ ਹੁਣ ਹੋਰ ਜ਼ਿਆਦਾ ਉੱਥੇ ਜਿਹੜੀ ਸੁਰੱਖਿਆ ਦੇ ਬੰਦੋਬਸਤ ਚਾਕ ਚੌਬੰਦ ਕਰ ਦਿੱਤੇ ਗਏ ਨੇ ਤੇ ਪੂਰੀ ਤਰ੍ਹਾਂ ਕਿਲੇਬੰਦੀ ਕਰ ਦਿੱਤੀ ਗਈ ਹੈ। ਇਹਨਾਂ ਜਿਹੜੇ ਚਾਹੇ ਉਹ ਚੰਡੀਗੜ੍ਹ ਦਾ ਏਅਰਪੋਰਟ ਹੋਵੇ ਜਾਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੋਵੇ ਜਾਂ ਫਿਰ ਜਿਹੜੇ ਵੱਡੇ ਵੱਡੇ ਰੇਲਵੇ ਸਟੇਸ਼ਨ ਨੇ ਉੱਥੇ ਕਾਫੀ ਇਹਤਿਆਤ ਵੀ ਰੱਖੀ ਜਾ ਰਹੀ ਹੈ ਤੇ ਹਰ ਆਉਣ ਜਾਣ ਵਾਲੇ ਦੀ ਤਲਾਸ਼ੀ ਵੀ ਲਿੱਤੀ ਜਾ ਰਹੀ ਹੈ ਤੇ ਨਾਲ ਨਾਲ ਜਿਹੜੇ ਸਨੀਫਰ ਡੌਗ ਨੇ ਉਹਨਾਂ ਵੱਲੋਂ ਵੀ ਜਿਹੜੀ ਗਸ਼ਤ ਹੈ ਉਹਨਾਂ ਵੱਲੋਂ ਕੀਤੀ ਵੀ ਜਾ ਰਹੀ ਹੈ। ਤੇ ਜਿਹੜਾ ਵੀ ਖਾਸ ਤੌਰ ਤੇ ਹਰਿਆਣਾ ਸਰਕਾਰ ਨੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਜਿਹੜੀ ਸਮਾਨ ਜਿਹਦਾ ਕੋਈ ਮਾਲਕ ਨਾ ਹੋਵੇ ਜਾਂ ਫਿਰ ਕਿਤੇ ਪਈ ਹੋਵੇ ਉਹ ਦਿਖਾਈ ਜਾਵੇ ਤਾਂ ਤੁਰੰਤ ਇੱਕ ਸੌ ਬਾਰਾਂ ਉੱਥੇ ਦਾ ਡਾਇਲ ਨੰਬਰ ਹੈਗਾ, ਉੱਥੇ ਉਹਨਾਂ ਨੂੰ ਇਨਫੋਰਮ ਕੀਤਾ ਜਾ ਸਕੇ ਕਿ ਤੁਰੰਤ ਕਾਰਵਾਈ ਕਰਕੇ ਉਸ ਵਸਤੂ ਦਾ ਜਾਂ ਚੀਜ਼ ਦਾ ਪਤਾ ਲਗਾਇਆ ਜਾ ਸਕੇ।
ਐਸੀ ਵਿਸ਼ਾਲ ਜੀ, ਅਸੀਂ ਪਹਿਲਾਂ ਕੁਝ ਇਹੋ ਜਿਹੇ ਥ੍ਰੈਟ ਤਾਂ ਨਹੀਂ ਮਿਲੇ ਕੁਝ ਘੰਟੇ ਪਹਿਲਾਂ, ਸ਼ਾਮ ਤੱਕ ਜਾਂ ਕੱਲ੍ਹ ਤੱਕ ਕੁਝ ਇਹੋ ਜਿਹੇ ਹਾਲਾਤ ਪੈਦਾ ਹੋ ਸਕਦੇ ਨੇ, ਕੋਈ ਈਮੇਲ ਆਈ ਹੋਵੇ ਕਿਸੇ ਅਥਾਰਟੀ ਨੂੰ?
ਨਹੀਂ BASSI ਸਾਹਿਬ, ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਨਾ ਹੀ ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ, ਨਾ ਹੀ ਇਸ ਤਰ੍ਹਾਂ ਦੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਇਸ ਤੋਂ ਪਹਿਲਾਂ ਕੋਈ ਅਲਰਟ ਆਇਆ ਹੋਵੇ। ਹੋ ਸਕਦਾ ਕਿ ਹਾਲੇ ਕਿਉਂਕਿ ਕਾਫੀ ਜਲਦਬਾਜ਼ੀ ਹੋਵੇਗੀ ਇਸ ਤਰ੍ਹਾਂ ਦੀਆਂ ਗੱਲਾਂ ਕਹਿਣੀਆਂ, ਲੇਕਿਨ ਸਰਕਾਰ ਇਸ ਮਸਲੇ ਨੂੰ ਲੈ ਕੇ ਕਾਫੀ ਗੰਭੀਰ ਵੀ ਹੈ ਤੇ ਅਲੱਗ-ਅਲੱਗ ਜਿਹੜੀਆਂ ਸੁਰੱਖਿਆ ਏਜੰਸੀਆਂ ਆਪਣਾ ਕੰਮ ਕਰ ਰਹੀਆਂ ਨੇ, ਚਾਹੇ ਉਹ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ ਜਾਂ ਫਿਰ ਦੇਸ਼ ਦੀਆਂ ਜਾਂ ਦੇਸ਼ ਤੋਂ ਬਾਹਰ ਕੰਮ ਕਰਨ ਵਾਲੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹਨਾਂ ਨਾਲ ਵੀ ਤਾਲਮੇਲ ਕੀਤਾ ਜਾ ਰਿਹਾ ਕਿ ਇੰਟੈਲੀਜੈਂਸ ਇਨਪੁਟ ਲਿੱਤੇ ਜਾ ਰਹੇ ਨੇ ਕਿ ਕਿਹੜੇ ਸੰਗਠਨ ਦਾ ਕੰਮ ਹੋ ਸਕਦਾ ਜਾਂ ਦੇਸ਼ ਦੇਸੀ ਸੰਗਠਨ ਆ ਜਾਂ ਵਿਦੇਸ਼ੀ ਸੰਗਠਨ ਆ। ਇਸ ਇਸ ਨੂੰ ਜਾਂਚ ਏਜੰਸੀਆਂ ਖੰਗਾਲਣ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ।
ਸੋ ਤੁਹਾਨੂੰ ਹੁਣ ਇਸ ਵੇਲੇ ਤੁਹਾਡੇ ਮੁਤਾਬਕ ਜਿੱਥੇ ਦਸ ਮੌਤਾਂ ਨੇ ਅਤੇ ਜ਼ਖਮੀ ਦੀ ਗਿਣਤੀ ਜਿਹੜੀ ਹੈ ਇਹ ਵੱਧਦੀ ਜਾ ਰਹੀ ਹੈ?
ਨਹੀਂ, ਹਾਲੇ ਤੱਕ ਜਿਹੜੀ ਜ਼ਖਮੀਆਂ ਦੀ ਗਿਣਤੀ ਸਾਹਮਣੇ ਆਈ ਆ ਉਹ ਚੌਵੀ ਦੇ ਕਰੀਬ ਜਿਹੜੇ ਜ਼ਖਮੀ ਹੋਏ ਨੇ ਇਸ ਜਿਹੜੇ ਘਟਨਾ ਦੇ ਵਿੱਚ। ਤੇ ਹੁਣ ਕਿਉਂਕਿ ਗ੍ਰਹਿ ਮੰਤਰੀ ਵੱਲੋਂ ਵੀ, ਚਾਹੇ ਉਹ ਐਨ ਐਸ ਏ ਨੇ ਡੋਵਾਲ, ਉਹਨਾਂ ਨਾਲ ਵੀ ਗੱਲ ਕੀਤੀ ਗਈ ਹੈ, ਇਸੇ ਤਰ੍ਹਾਂ ਦਿੱਲੀ ਪੁਲਿਸ ਕਮਿਸ਼ਨਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਰਾਅ ਦੇ ਚੀਫ ਦੇ ਨਾਲ ਗੱਲਬਾਤ ਕੀਤੀ ਗਈ ਹੈ, ਆਈ ਬੀ ਚੀਫ ਦੇ ਨਾਲ ਗੱਲਬਾਤ ਕਰਕੇ ਸਾਰੇ ਲੋਕਾਂ ਨੂੰ ਤੁਰੰਤ ਇਸ ਕੰਮ ਦੇ ਉੱਤੇ ਲਗਾ ਦਿੱਤਾ ਗਿਆ ਕਿ ਪਤਾ ਕੀਤਾ ਜਾਵੇ ਕਿ ਇਸ ਘਟਨਾ ਦੇ ਪਿੱਛੇ ਕਿਹੜੀ ਆਰਗੇਨਾਈਜੇਸ਼ਨ ਆ, ਕਿਹੜੇ ਲੋਕਾਂ ਦਾ ਹੱਥ ਹੈ, ਤਾਂ ਕਿ ਉਹਨਾਂ ਦੇ ਗਲਾਮੇ ਨੂੰ ਭਾਰਤ ਸਰਕਾਰ ਹੱਥ ਪਾ ਸਕੇ।
ਔਰ ਕਿਸੇ ਵੀ ਐਸੇ ਜਿਹੜੇ ਲੋਕ ਨੇ, ਤੁਸੀਂ ਜਾਣਦੇ ਹੋ ਕਿ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਬਾਹਰ ਬੈਠੀਆਂ ਨੇ, ਕਿਸੇ ਨੇ ਕੋਈ ਆਪਣੇ ਸਰ ਜ਼ਿੰਮੇਵਾਰ ਲਈ ਜਿਹੜੇ ਇਹ ਬਦਦਿਮਾਗ ਲੋਕ ਨੇ?
ਨਹੀਂ, ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਸਾਹਮਣੇ ਨਹੀਂ ਆਈ ਹੈ, ਬਲਕਿ ਹਾਲੇ ਤੱਕ ਜਿਹੜੀਆਂ ਜਾਂਚ ਏਜੰਸੀਆਂ ਹੀ ਆਪਣਾ ਕੰਮ ਕਰਨ ਦੇ ਵਿੱਚ ਜੁਟੀਆਂ ਹੋਈਆਂ ਨੇ। ਲੇਕਿਨ ਹੁਣ ਜਾਂਚ ਏਜੰਸੀਆਂ ਦੇ ਸਾਹਮਣੇ ਵੀ ਕਾਫੀ ਵੱਡਾ ਜਿਹੜਾ ਸਵਾਲ ਖੜਾ ਹੋਵੇਗਾ ਕਿ ਅੱਜ ਜਿਹੜਾ ਦਸ ਗਿਆਰਾਂ ਦਾ ਜਿਹੜਾ ਹਮਲਾ ਹੋਇਆ ਹੈ ਉਸ ਦੇ ਵਿੱਚ ਦਸ ਅੱਜ ਮੌਤਾਂ ਹੋਈਆਂ ਨੇ ਤੇ ਮੌਤਾਂ ਦੇ ਪਿੱਛੇ ਕਿਹੜੀ ਆਰਗੇਨਾਈਜੇਸ਼ਨ ਦਾ ਹੱਥ ਹੈ ਜਾਂ ਫਿਰ ਇਸ ਘਟਨਾ ਦੇ ਵਿੱਚ ਕਿਹੜਾ ਜਿਹੜਾ ਵਿਸਫੋਟਕ ਪਦਾਰਥ ਯੂਜ਼ ਕੀਤਾ ਗਿਆ ਹੈ, ਉਹ ਦੇਖਣ ਵਾਲੀ ਗੱਲ ਹੋ ਗਈ ਵੀ ਕਿਉਂਕਿ ਸੀ ਐਸ ਐਫ ਐਲ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ ਨੇ, ਸਨੀਫਰ ਡੌਗ ਵੀ ਲੈ ਕੇ ਜਾਏ ਗਏ ਨੇ। ਲੇਕਿਨ ਇਸ ਦੇ ਨਾਲ ਨਾਲ ਜਿਹੜਾ ਆਸ-ਪਾਸ ਦਾ ਏਰੀਆ ਹੈ, ਚਾਹੇ ਉਹ ਸ਼ੀਸ਼ਗੰਜ ਸਾਹਿਬ ਦਾ ਏਰੀਆ ਕਹਿ ਲਿਆ ਜਾਂ ਫਿਰ ਜਿਹੜੀ ਲਾਲ ਕਿਲੇ ਦਾ ਏਰੀਆ ਕਹਿ ਲਿਆ ਜਾਵੇ ਜਾਂ ਉਸਦੇ ਆਸ-ਪਾਸ ਰੇਲਵੇ ਸਟੇਸ਼ਨ ਹੈ ਜਾਂ ਫਿਰ ਹੋਰ ਜਿਹੜੀਆਂ ਸਥਾਨ ਹੈਗੇ ਨੇ, ਉੱਥੋਂ ਪਤਾ ਕੀਤਾ ਜਾ ਰਿਹਾ ਤੇ ਉੱਥੇ ਜਿਹੜਾ ਸੀਸੀਟੀਵੀ ਦਾ ਰਿਕਾਰਡ ਹੈ ਉਹ ਏਜੰਸੀਆਂ ਨੇ ਆਪਣੇ ਕਬਜ਼ੇ ਦੇ ਵਿੱਚ ਵੀ ਲੈ ਕੇ ਉਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਜਿਹੜੀ ਆਈ ਟਵੰਟੀ ਕਾਰ ਹੈ ਉਹ ਕਿਸ ਪਾਸੇ ਤੋਂ ਆਈ ਸੀ ਤੇ ਉਸ ਸਮੇਂ ਉਹਦੀ ਸਪੀਡ ਕਿੰਨੀ ਸੀ ਤੇ ਉਹ ਸਾਰਾ ਕੁਝ ਦੇਖਿਆ ਜਾ ਰਿਹਾ। ਤੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਈ ਟਵੰਟੀ ਜਿਹੜੀ ਕਾਰ ਸੀ ਉਹਦੀ ਰਜਿਸਟ੍ਰੇਸ਼ਨ, ਉਹਦਾ number, chassis number, engine number ਕੀ ਹੈ ਤੇ ਉਹਦਾ ਅਸਲ ਮਾਲਕ ਕੌਣ ਹੈ ਜਾਂ ਫਿਰ ਉਹ ਕਿਸੇ ਤੋਂ ਖੋਹੀ ਹੋਈ ਕਾਰ ਹੈ, ਉਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਪਹਿਲੇ ਸਭ ਤੋਂ ਪਹਿਲਾਂ ਉਹਦਾ ਪਤਾ ਲਗਾਇਆ ਜਾ ਰਿਹਾ। ਉਹ ਤੋਂ ਬਾਅਦ ਜਿਹੜੇ ਇਸ ਕਿਸਮ ਦੇ ਜਿਨ੍ਹਾਂ ਨੇ ਮਨਸੂਬੇ ਧਾਰਨ ਕੀਤੇ ਹੋਏ ਸੀ, ਜਿਨ੍ਹਾਂ ਦਾ ਹੱਥ ਹੈ ਇਸ ਘਟਨਾ ਦੇ ਪਿੱਛੇ, ਉਹਨਾਂ ਦੇ ਗੁਲਾਮੇ ਨੂੰ ਭਾਰਤ ਸਰਕਾਰ ਜਲਦੀ ਹੀ ਹੱਥ ਪਾਵੇਗੀ।
ਸੋ ਕੋਈ ਇਹ ਖਬਰ ਮਿਲੀ ਹੈ ਕਿ ਜਿਹੜੇ ਦਸ ਪਰਿਵਾਰਾਂ ਦੇ ਮੈਂਬਰ ਜਾ ਚੁੱਕੇ ਨੇ, ਸਰੀਰ ਵਿਛੋੜਾ ਦੇ ਗਏ ਨੇ, ਔਰ ਇਹ ਮ੍ਰਿਤਕ ਦੀਆਂ ਪਛਾਣੀ ਗਈਆਂ ਨੇ ਬਾਡੀਜ਼ ਕਿ ਕਿਸ ਪਰਿਵਾਰ ਦੇ ਨਾਲ ਸੰਬੰਧਿਤ ਨੇ, ਕਿੱਥੋਂ ਦੇ ਇਹ ਲੋਕ ਨੇ, ਪਤਾ ਕੁਛ?
ਬਾਕੀ ਸਭ ਹਾਲੇ ਤਾਂ ਪਤਾ ਹੀ ਨਹੀਂ ਲੱਗ ਪਾਇਆ, ਕਿਉਂਕਿ ਕਈਆਂ ਦੇ ਚਿਹਰੇ ਜਾਂ ਕਈਆਂ ਦੀਆਂ ਜਿਹੜੀਆਂ ਜਿਹੜੇ ਸਰੀਰ ਦੇ ਪਰਖੱਚੇ।